ਸਭ ਤੇ ਊਤਮ ਹਰਿ ਕੀ ਕਥਾ, ਨਾਮ ਸੁਨਤ ਦਰ ਦੁਖ ਲਥਾ। ਇਹਦੀ ਵਿਆਖਿਆ ਕਰਕੇ ਇੱਕ ਮਿੰਟ ਵਿੱਚ ਮੈਂ ਘੱਲੂਘਾਰੇ ਦੇ ਬਾਰੇ ਵਿਚਾਰਾਂ ਕਰਾਂਗਾ। ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੂੰ ਸਿੱਖਾਂ ਨੇ ਸਵਾਲ ਕੀਤਾ, ਕਿਉਂਕਿ ਗੁਰੂ ਕੀ ਬਾਣੀ 'ਚ ਇਹ ਵੀ ਆਉਂਦਾ ਹੈ, ਆਇਓ ਸੁਣਨ ਪੜਨ ਕੋ ਬਾਣੀ। ਗੁਰੂ ਕੀ ਬਾਣੀ ਵਿੱਚ ਇਹ ਵੀ ਆਉਂਦਾ, ਕਲ ਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ। ਆਪੋ ਆਪਣੀ ਰੁਚੀ ਹੁੰਦੀ ਹੈ। ਕਈ ਗੁਰਮੁਖ ਪਿਆਰੇ ਗੁਰਬਾਣੀ ਬਹੁਤ ਪੜ੍ਹਦੇ ਹਨ। ਇਸ ਘੱਲੂਘਾਰੇ ਦੇ ਸੰਬੰਧ ਵਿੱਚ ਆਪਾਂ ਗੱਲ ਕਰ ਰਹੇ ਹਾਂ ਨਾ, ਤੇ ਮੈਂ ਜਥੇ ਦੇ ਵਿੱਚ ਇਹ ਗੁਰਮੁਖ ਪਿਆਰਾ ਭਾਈ ਦਲਬੀਰ ਸਿੰਘ ਵੇਖਿਆ, ਜਿਹਨੇ ਲਾਲੇ ਜਗਤ ਨੈਣ ਨੂੰ ਗੱਡੀ ਚੜਾਇਆ। ਉਹ ਰਾਤ ਨੂੰ ਦਸ ਵਜੇ ਤੋਂ ਲੈ ਕੇ ਤੇ ਛੇ ਵਜੇ ਤੱਕ ਗੁਰੂ ਰਾਮਦਾਸ ਪਾਤਸ਼ਾਹ ਦੇ ਪਾਵਨ ਸਰੋਵਰ ਛੇ ਘੰਟੇ ਖਲੋ ਕੇ ਬਾਣੀ ਪੜ੍ਹਦਾ ਸੀ। ਤੋ ਇਹ ਥੋੜ੍ਹੀ ਜਿਹੀ ਗੱਲ ਕਹਿ ਕੇ ਮੈਂ ਘੱਲੂਘਾਰੇ ਬਾਰੇ ਆਵਾਂਗਾ। ਸਿੱਖਾਂ ਨੇ ਸਵਾਲ ਕੀਤਾ ਵੀ ਪਾਤਸ਼ਾਹ, ਗੁਰਬਾਣੀ ਬਹੁਤੀ ਪੜ੍ਹਨੀ ਚਾਹੀਦੀ ਹੈ। ਜਿਹੜੇ ਕੀਰਤਨ ਦੇ ਪ੍ਰੇਮੀ ਸਨ ਉਹ ਕਹਿਣ ਲੱਗੇ, ਪਾਤਸ਼ਾਹ ਬਾਣੀ 'ਚ ਪੜ੍ਹਿਆ ਕਲਯੁਗ ਮੈਂ ਕੀਰਤਨ ਪ੍ਰਧਾਨਾ। ਤੇ ਜਿਹੜੇ ਕਥਾ ਦੇ ਪ੍ਰੇਮੀ ਸਨ ਉਹਨਾਂ ਆਖਿਆ ਵੀ ਪਾਤਸ਼ਾਹ ਕਥਾ ਸ੍ਰੇਸ਼ਟ ਹੈ, ਕਿਰਪਾ ਕਰਕੇ ਥੋੜ੍ਹਾ ਜਿਹਾ ਨਿਰਣਾ ਕਰੋ। ਤੇ ਗੁਰੂ ਪ੍ਰਤਾਪ ਗ੍ਰੰਥ ਵਿੱਚ ਗਿਆਨੀ ਸੰਤੋਖ ਸਿੰਘ ਨੇ ਉਹ ਪ੍ਰਸੰਗ ਲਿਖਿਆ ਹੈ ਕਿ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਗੁਰਮੁਖੋ, ਜਿਵੇਂ ਇੱਕ ਜ਼ਿਮੀਂਦਾਰ ਆਪਣੇ ਖੂਹ ਦੇ ਨਾਲ ਆਪਣੀ ਲਾਗੇ ਲਾਗੇ ਪੈਲੀ ਨੂੰ ਸਿੰਜਦਾ ਨਾ, ਇਸ ਪ੍ਰਕਾਰ ਇਹ ਗੁਰਬਾਣੀ ਹੈ। ਭਾਵ ਜੋ ਗੁਰਮੁਖ ਪਿਆਰਾ ਪੜ੍ਹਦਾ ਸੁਣਦਾ ਉਹਦੀ ਕਲਿਆਣ ਕਰੇਗੀ। ਤੇ ਜਿਹੜਾ ਕੀਰਤਨ ਹੈ, ਜਿਵੇਂ ਮੋਹਲੇ ਧਾਰ ਮੀਂਹ ਪੈਂਦਾ ਤੇ ਇੱਕਦਮ ਪੈਲੀਆਂ ਭਰ ਜਾਂਦੀਆਂ ਨੇ ਤੇ ਮੁੜ ਕੇ ਉਹ ਪਾਣੀ ਲੱਭਦਾ ਨਹੀਂ, ਤੇ ਜੇ ਆਪਾਂ ਮਿੱਟੀ ਪੁੱਟ ਕੇ ਵੇਖੀਏ ਤੇ ਸਲਾਬ ਬਹੁਤੀ ਦੂਰ ਤੱਕ ਨਹੀਂ ਜਾਂਦੀ। ਆਪਾਂ ਕੀਰਤਨ ਸੁਣਦੇ ਹਾਂ, ਬੜਾ ਆਨੰਦ ਆਉਂਦਾ ਹੈ, ਤੇ ਆਪਾਂ ਬਾਹਰ ਜਾ ਕੇ ਕਹਿੰਦੇ ਵੀ ਫਲਾਣੇ ਰਾਗੀ ਸਿੰਘ ਨੇ ਕੀਰਤਨ ਕੀਤਾ, ਮਜ਼ਾ ਆ ਗਿਆ। ਤੇ ਜੇ ਪੁੱਛੀਏ ਵੀ ਸ਼ਬਦ ਕਿਹੜਾ ਪੜ੍ਹਿਆ, ਕਹਿੰਦਾ ਇਹ ਚੇਤੇ ਨਹੀਂ ਰਿਹਾ, ਤੇ ਸੁਣਿਆ ਕੀ ਹੋਊ। ਤੀਜੇ ਨੰਬਰ ਤੇ ਜਿਹੜੀ ਕਥਾ ਹੈ ਨਾ, ਗੁਰਦੇਵ ਕਹਿੰਦੇ ਇਹ ਨਹੀਂ ਕਿ ਮੈਂ ਕਥਾ ਬਾਰੇ ਕਦੇ ਆਪਣੀ ਗੱਲ ਕਰਨ ਲੱਗਾ, ਮੇਰਾ ਡਿਊਟੀ ਹੈ ਨਿਰਣਾ ਕਰਨ ਦੀ। ਹਜ਼ੂਰ ਆਂਦੇ ਸਭ ਤੇ ਊਤਮ ਹਰ ਕੀ ਕਥਾ, ਇਹਨੂੰ ਨੋਟ ਕਰਨਾ ਵਿਸ਼ੇਸ਼ ਤੌਰ ਤੇ ਨਾਲ। ਹਜ਼ੂਰ ਨੇ ਆਖਿਆ ਸਭ ਤੇ ਊਤਮ ਹਰ ਕੀ ਕਥਾ। ਲੇਕਿਨ ਅੱਜ ਬਦਕਿਸਮਤੀ ਹੈ, ਅਸੀਂ ਹਰੀ ਦੀ ਕਥਾ ਨੂੰ ਛੱਡ ਕੇ ਤੇ ਆਪਣੀ ਕਥਾ ਕਰਨ ਲੱਗ ਪੈਂਦੇ ਆ। ਬੰਦਿਆਂ ਦੀ ਕਥਾ ਊਤਮ ਨਹੀਂ, ਕਥਾ ਹਰੀ ਦੀ ਊਤਮ ਹੈ, ਜਿਹੜਾ ਹਰ ਥਾਂ ਤੇ ਵਿਆਪਕ ਹੈ। ਇਹਦੇ ਬਵੰਜਾ ਅਰਥ ਕੀਤੇ ਨੇ ਮਹਾਨ ਕੋਸ਼ ਵਿੱਚ, ਦੁੱਖਾਂ ਦਾ ਹਰਕ ਹਰੇ ਭਰੇ ਕਰਨ ਵਾਲਾ। ਜਿਵੇਂ ਸਲਾਬੇ ਦੇ ਨਾਲ ਪਾਣੀ ਥੱਲੇ ਚਲਾ ਜਾਂਦਾ, ਕਣੀਆਂ ਭਾਵੇਂ ਬਰੀਕ ਬਰੀਕ ਪੈਂਦੀਆਂ ਨੇ, ਇਸੇ ਪ੍ਰਕਾਰ ਕਥਾ ਦੀ ਕੋਈ ਇੱਕ ਅੱਧੀ ਗੱਲ ਬੰਦੇ ਦੇ ਮਨ ਵਿੱਚ ਵਸ ਜਾਏ ਤੇ ਬੰਦੇ ਦਾ ਜੀਵਨ ਬਦਲ ਜਾਂਦਾ ਹੈ। ਔਰ ਇਹ ਇੰਨੀ ਮਹਾਨ ਹੈ, ਭਾਈ ਗੁਰਦਾਸ ਦੀ ਇੱਕ ਪੰਕਤੀ ਹੈ, ਰਹਿ ਨਾ ਸੰਸਾ ਸੋਗ ਝਾਤ ਇੱਕ ਪਾਵਣੀ। ਵੀ ਗੁਰਮੁਖਾ ਤੂੰ ਗੁਰੂ ਘਰ ਵਿੱਚ ਝਾਤੀ ਮਾਰ ਲੈਣਾ, ਝਾਤੀ ਬਾਣੀ ਪੜ੍ਹਨ ਦੀ ਗੱਲ ਦੂਰ, ਸੇਵਾ ਕਰਨ ਦੀ ਗੱਲ ਬਹੁਤ ਦੂਰ, ਲੇਕਿਨ ਭਾਈ ਸਾਹਿਬ ਭਾਈ ਗੁਰਦਾਸ ਕਹਿੰਦੇ ਗੁਰਮੁਖਾ ਜੇ ਇੱਕ ਝਾਤੀ ਵੀ ਮਾਰ ਜਾਣਾ, ਤੇਰੇ ਸੰਸੇ ਤੇ ਸੋਗ ਕੱਟੇ ਜਾਣ।
ਇਹਦਾ ਨਿਰਣਾ ਗ੍ਰੰਥਾਂ ਵਿੱਚ ਕੀਤਾ ਵੀ ਇੱਕ ਚੋਰ ਸੀ, ਬੜਾ ਤਗੜਾ, ਮਰ ਗਿਆ। ਉਹਦੇ ਘਰ ਇੱਕ ਬੇਟਾ ਸੀ, ਹੌਲੀ ਹੌਲੀ ਗੱਭਰੂ ਹੋਇਆ ਤੇ ਆਪਣੀ ਮਾਂ ਨੂੰ ਕਹਿਣ ਲੱਗਾ, ਮਾਤਾ ਲੋਕੀ ਕੰਮ ਕਰਦੇ ਨੇ ਤੇ ਮੈਂ ਵਿਹਲਾ ਰਹਿਣਾ, ਮੇਰੇ ਤੇ ਕਿਰਪਾ ਕਰ ਦੱਸ ਵੀ ਮੇਰਾ ਪਿਤਾ ਕੀ ਕੰਮ ਕਰਦਾ ਸੀ ਤੇ ਮੈਂ ਕੀ ਕੰਮ ਕਰਾਂ। ਕਿਉਂਕਿ ਅੱਗੇ ਲੋਕੀ ਖਾਨਦਾਨੀ ਕਿੱਤਾ ਕਰਦੇ ਸਨ, ਵਪਾਰੀ ਦਾ ਪੁੱਤ ਵਪਾਰੀ, ਕਿਸਾਨ ਦਾ ਪੁੱਤਰ ਕਿਸਾਨ। ਜਦੋਂ ਉਹ ਗੱਭਰੂ ਹੋਇਆ ਤੇ ਮਾਂ ਨੂੰ ਮਜਬੂਰ ਕੀਤਾ ਵੀ ਮਾਂ ਮੈਂ ਰੋਟੀ ਨਹੀਂ ਖਾਣੀ ਜਿੰਨਾ ਚਿਰ ਦੱਸੇਂਗੀ ਨਾ। ਆਪਣੇ ਪੁੱਤਰ ਦੀ ਜਿੱਦ ਸੁਣ ਕੇ ਤੇ ਕਹਿਣ ਲੱਗੀ, ਬੇਟਾ ਮੈਂ ਦੱਸਾਂਗੀ ਪਰ ਮੇਰੇ ਨਾਲ ਪ੍ਰਣ ਕਰ, ਇਹ ਬਚਨ ਤੇ ਕਾਇਮ ਰਹਿਣਾ। ਕਹਿਣ ਲੱਗਾ, ਮਾਂ ਮੈਂ ਤੇਰਾ ਪੁੱਤ ਹਾਂ, ਮੈਂ ਤੇਰੇ ਨਾਲ ਪ੍ਰਣ ਕਰਦਾ ਵੀ ਬਚਨ ਤੇ ਪੂਰਾ ਪਹਿਰਾ ਦਿਆਂਗਾ। ਮਾਂ ਕਹਿਣ ਲੱਗੀ, ਬੇਟਾ ਤੇਰਾ ਪਿਤਾ ਚੋਰ ਸੀ, ਇਹ ਹੁਣ ਤੂੰ ਵੇਖ ਲੈ ਵੀ ਤੂੰ ਚੋਰੀ ਕਰਨੀ ਕਿ ਨਹੀਂ ਕਰਨੀ, ਪਰ ਨਾਲ ਇੱਕ ਮੈਂ ਤੈਨੂੰ ਹਦਾਇਤ ਦਿਆਂ, ਤੇਰੀ ਮਾਂ ਹੋਣ ਕਰਕੇ ਤੂੰ ਚੋਰੀ ਕਰਨੀ ਜੰਮ ਜੰਮ ਕਰੀਂ, ਪਰ ਮੰਦਰ ਵਿੱਚ ਭੁੱਲ ਕੇ ਨਹੀਂ ਜਾਣਾ। ਮੰਦਰ ਦਾ ਭਾਵ ਧਰਮ ਸਥਾਨ, ਭਾਵੇਂ ਮਸੀਤ ਹੋਵੇ, ਗੁਰਦੁਆਰਾ ਹੋਵੇ, ਕੋਈ ਵੀ ਹੋਵੇ, ਉਸ ਥਾਂ ਤੇ ਨਹੀਂ ਜਾਣਾ, ਕਿਉਂਕਿ ਉਹ ਲੋਕ ਚੋਰੀ ਤੋਂ ਆਪਾਂ ਨੂੰ ਰੋਕਦੇ ਨੇ, ਹਟਾਉਂਦੇ ਹਨ। ਇਹ ਮੇਰੇ ਨਾਲ ਪ੍ਰਣ ਕਰ ਲਾ। ਕਹਿਣ ਲੱਗਾ, ਮਾਤਾ ਜੀ ਠੀਕ ਹੈ। ਜਵਾਨੀ ਦੇ ਵਿੱਚ ਬੰਦੇ ਦੇ ਅੰਦਰ ਕੁਝ ਕਰਨ ਦਾ ਜਜ਼ਬਾ ਹੁੰਦਾ ਹੈ ਤੇ ਜਿਵੇਂ ਜਿਵੇਂ ਬੰਦੇ ਦਾ ਤਨ ਕਮਜ਼ੋਰ ਹੁੰਦਾ, ਬੰਦੇ ਦਾ ਮਨ ਵੀ ਕਮਜ਼ੋਰ ਹੋ ਜਾਂਦਾ ਹੈ। ਜਵਾਨੀ ਦੇ ਬਾਰੇ ਗ੍ਰੰਥਾਂ 'ਚ ਲਿਖਿਆ, ਜਵਾਨੀ ਇਹ ਪਾਗਲ, ਜਵਾਨੀ ਇਹ ਝੱਲੀ, ਜਵਾਨੀ ਉਹ ਕਾਹਦੀ ਜੋ ਬੈਠੇ ਨੇ ਚੱਲੀ, ਹਵਾਵਾਂ 'ਚ ਉੱਡੇ ਤੇ ਅੰਬਰਾਂ ਨੂੰ ਛੇੜੇ, ਸਦਾ ਇਨਕਲਾਬਾਂ 'ਚ ਰਹਿੰਦੀ ਸੁਖੱਲੀ। ਜਵਾਨੀ ਇਹ ਪਾਗਲ, ਜਵਾਨੀ ਇਹ ਝੱਲੀ। ਇੱਕ ਜ਼ਿੰਦਗੀ ਬਲਾਸ ਕਿੱਸਾ ਹੁੰਦਾ ਸੀ, ਲੋਕੀ ਬੜੇ ਪੜ੍ਹਦੇ ਹੁੰਦੇ ਸਨ, ਦਇਆ ਸਿੰਘ ਦਾ। ਉਹਦੇ 'ਚ ਉਹਨੇ ਲਿਖਿਆ ਕਿ ਇੱਕੀ ਸਾਲ ਜਵਾਨ ਦੀ ਮੁੱਛ ਫੁੱਟੀ, ਸਿਰ ਤੇ ਹੁਸਨ ਸੁਲੱਖਣ ਆਉਣ ਲੱਗਾ। ਜਵਾਨੀ ਦੀ ਗੱਲ ਕਰ ਰਹੇ ਹਾਂ। ਸੂਰਤ ਆਪਣੀ ਵੇਖਦਾ ਵਿੱਚ ਸ਼ੀਸ਼ੇ, ਸੁਰਮਾ ਖੂਬ ਸਵਾਰ ਕੇ ਪਾਉਣ ਲੱਗਾ। ਚਿੱਟੇ ਕੱਪੜੇ ਥਾਨ ਪਸੰਦ ਨਹੀਂ, ਦੁੱਧ ਕਾਸ਼ਨੀ ਰੰਗ ਰੰਗਾਉਣ ਲੱਗਾ। ਬੂਟਾ ਅੰਬ ਦਾ ਜਿਸ ਤਰ੍ਹਾਂ ਫਲਣ ਵੇਲੇ ਮੌਸਮ ਚੇਤ ਦੇ ਰੰਗ ਰੰਗਾਉਣ ਲੱਗਾ। ਬੁੱਢਾ ਹੋ ਕੇ ਚੋਰ ਮਸੀਤ ਵੜਿਆ, ਰੁੱਸੇ ਰੱਬ ਨੂੰ ਫਿਰ ਮਨਾਉਣ ਲੱਗਾ। ਆਮ ਆਪਾਂ ਵੇਖਦੇ ਹਾਂ ਨਾ ਵੀ ਫਲਾਣੇ ਸਾਹਿਬ ਪਤਾ ਚੱਲਿਆ ਵੀ ਤੂੰ ਹਜ਼ੂਰ ਸਾਹਿਬ ਚੱਲਿਆ ਹੈ ਤੇ ਮੇਰੇ ਲਈ ਮਾਲਾ ਲਈ ਆਈ। ਜਵਾਨੀ ਵਿੱਚ ਕਦੇ ਹਜ਼ੂਰ ਸਾਹਿਬ ਦੀ ਮਾਲਾ ਦਾ ਚੇਤਾ ਹੀ ਨਹੀਂ ਆਇਆ। ਜਵਾਨੀ ਇੰਨੀ ਹੈ। ਹੋਇਆ ਕਿ ਮਨ ਵਿੱਚ ਵਿਚਾਰ ਕੀਤੀ ਵੀ ਕਿਸੇ ਤਗੜੇ ਦਾ ਘਰ ਭੰਨਾਂ, ਰਾਜੇ ਦਾ ਘਰ ਉਹਨੇ ਜਾ ਕੇ ਚੋਰੀ ਕਰ ਲਈ। ਤੁਰਿਆ ਆ ਰਿਹਾ। ਮੈਂ ਕਥਾ 'ਚ ਇਹ ਰੋਜ਼ ਪੰਕਤੀ ਪੜ੍ਹਦਾ ਹੈ, ਨਾ ਕੋ ਮੂਰਖ ਨਾ ਕੋ ਸਿਆਣਾ, ਵਰਤੇ ਸਭ ਕੁਝ ਤੇਰਾ ਭਾਣਾ। ਆਪਣੇ ਆਪ ਨਾ ਕੋ ਕਮਲਾ ਤੇ ਨਾ ਕੋ ਸਿਆਣਾ, ਜਿਹਦੇ ਤੇ ਕਿਰਪਾ ਕਰਦਾ ਉਹ ਕਮਲੇ ਵੀ ਸਿਆਣੇ ਹੋ ਜਾਂਦੇ ਨੇ। ਇੱਕ ਜਾਪ ਸਾਹਿਬ ਦੀ ਪੰਕਤੀ ਕਿ ਕਾਰਨ ਕੁਨਿੰਦ ਹੈ, ਇੱਕ ਸੌ ਨੌਵੀਂ ਪੌੜੀ ਹੈ ਜਾਪ ਸਾਹਿਬ ਦੀ, ਕਿ ਕਾਰਨ ਕੁਨਿੰਦ ਹੈ ਕਿ ਰੋਜੀ ਦਹੰਦ ਹੈ। ਜਿਹਨੂੰ ਰੋਜੀ ਦੇਣੀ ਹੈ ਨਾ, ਉਹਦਾ ਕੋਈ ਨਾ ਕੋਈ ਬਹਾਨਾ ਬਣਾਉਂਦਾ ਪ੍ਰਮਾਤਮਾ।
ਉਸ ਗੱਭਰੂ ਨੇ ਰਾਜੇ ਦੇ ਘਰੋਂ ਮਾਲ ਮੱਤਾ ਚੁੱਕ ਲਿਆ, ਤੁਰਿਆ ਆ ਰਿਹਾ, ਪੰਡ ਸਿਰ ਤੇ ਚੁੱਕੀ ਹੈ ਤੇ ਭਾਣਾ ਰੱਬ ਦਾ, ਪੁਲਿਸ ਵਾਲੇ ਭਰਾ ਮੁਲਾਜ਼ਮ ਉਤਰੇ ਆਉਂਦੇ ਤੇ ਉਹਦੇ ਮਨ ਵਿੱਚ ਵਿਚਾਰ ਆਈ ਵੀ ਮਨਾ ਜੇ ਸਾਹਮਣੇ ਮਿਲ ਕੇ ਤੇ ਇਹਨਾਂ ਨੇ ਮੇਰੇ ਕੋਲ ਮਾਲ ਬਰਾਮਦ ਕਰਕੇ ਤੇ ਮੈਨੂੰ ਉਹਨਾਂ ਨੇ ਗ੍ਰਿਫਤਾਰ ਕਰ ਲੈਣਾ, ਹੁਣ ਕਰਾਂ ਕੀ? ਕੁਦਰਤੀ ਤੌਰ ਤੇ ਮੰਦਰ ਦਾ ਬੂਹਾ ਖੁੱਲ੍ਹਾ ਸੀ ਤੇ ਜੀ ਭਿਆਣਾ ਮੰਦਰ ਵਿੱਚ ਵੜਿਆ। ਜਦੋਂ ਡਿਉਢੀ 'ਚ ਵੜਿਆ ਤੇ ਉਹਦੇ ਥੱਲੇ ਕੋਈ ਨਿੱਕਾ ਮੋਟਾ ਰੋੜਾ ਕਹਿ ਲੋ, ਉਹਨੂੰ ਚੁਭਿਆ। ਉਹਨੇ ਕੰਨਾਂ 'ਚ ਉਂਗਲਾਂ ਲੈ ਲਈਆਂ ਵੀ ਮੰਦਰ ਮੈਨੂੰ ਵੜਦਾ ਇੱਟਾਂ ਦਾ ਬਣਿਆ ਨਾ, ਤੇ ਗੱਲ ਤਾਂ ਮੰਦਰ ਦੀ ਸਿੱਖਿਆ ਦੀ, ਆਪਾਂ ਸਿੱਖਿਆ ਨਹੀਂ ਲੈਣੀ। ਉਹਨੇ ਕੰਨਾਂ ਵਿੱਚ ਉਂਗਲਾਂ ਲੈ ਲਈਆਂ ਤੇ ਅੰਦਰ ਵੜਿਆ। ਵਾਹਿਗੁਰੂ ਨੇ ਕਿਰਪਾ ਕਰਨੀ ਹੈ, ਪੈਰਾਂ ਨੂੰ ਕੋਈ ਚੁਭਿਆ ਤੇ ਜਦੋਂ ਉਹਨੇ ਕੰਨ ਚੋਂ ਉਂਗਲ ਕੱਢੀ ਨਾ, ਤੇ ਪੁਜਾਰੀ ਪੰਡਤ ਭਰਾ ਕਥਾ ਕਰ ਰਿਹਾ ਸੀ, ਦੇਵਤੇ ਦਾ ਪਰਛਾਵਾਂ ਨਹੀਂ ਹੁੰਦਾ, ਇੰਨੀ ਗੱਲ ਸੁਣੀ ਉਹਨੇ। ਕੰਨਾਂ 'ਚ ਫਿਰ ਉਂਗਲਾਂ ਲੈ ਲਈਆਂ, ਮਾਲ ਮੱਤਾ ਘਰ ਲੈ ਆਂਦਾ, ਚੋਰੀ ਪ੍ਰਗਟ ਨਹੀਂ ਹੋਈ। ਹੁਣ ਬੜੇ ਹੈਰਾਨ ਨੇ ਵੀ ਚੋਰ ਕਿੱਥੇ ਗਾਇਬ ਹੋ ਗਿਆ। ਤੇ ਇੱਕ ਸੂਹੀਆ ਵਿਭਾਗ ਹੈ ਜਿਹੜਾ ਇਹ ਇਹਨਾਂ ਕੰਮਾਂ ਦੀ ਪੜਤਾਲ ਕਰਦਾ ਹੈ। ਉਹਨਾਂ ਨੇ ਰਾਜੇ ਨੂੰ ਸ਼ਿਕਾਇਤ ਕੀਤੀ ਵੀ ਇਹਦੇ ਤੋਂ ਬਿਨਾਂ ਕੋਈ ਆਪਣਾ ਚੋਰ ਨਹੀਂ ਹੋ ਸਕਦਾ, ਕਰਦਾ ਕਤਲ ਦਾ ਕੱਖ ਵੀ ਨਹੀਂ ਤੇ ਮੌਜਾਂ ਕਰਦਾ, ਇਹਦੀ ਪੜਤਾਲ ਕਰਕੇ ਵੇਖੋ। ਉਹਨੂੰ ਫੜ ਲਿਆ, ਕੁੱਟਮਾਰ ਕੀਤੀ ਤੇ ਮਾਂ ਨੇ ਆਖਿਆ ਸੀ, ਪੁੱਤ ਮਰ ਭਾਵੇਂ ਜਾਵੇਂ ਪਰ ਮੰਨਣਾ ਨਹੀਂ, ਤੂੰ ਖਾਨਦਾਨੀ ਚੋਰ ਹੈ, ਮੰਨਣਾ ਨਹੀਂ। ਨਹੀਂ ਮੰਨਿਆ। ਆਖਰ ਨੀਤੀ ਵਰਤੀ। ਇੱਕ ਪੁਲਿਸ ਮੁਲਾਜ਼ਮ ਬੀਬੀ ਕਹਿਣ ਲੱਗੀ ਵੀ ਮੈਂ ਮਨਾਉਣੀ ਹੈ, ਮੇਰੇ ਕੋਲ ਫਾਰਮੂਲਾ ਹੈ, ਮੈਂ ਦੇਵੀ ਬਣ ਜਾਂਦੀ ਹਾਂ। ਉਹਨੇ ਦੇਵੀ ਦਾ ਲਿਬਾਸ ਬਣਾ ਲਿਆ, ਨਕਲੀ ਸ਼ੇਰ ਬਣਾ ਕੇ ਤੇ ਅੰਦਰ ਵੜੀ ਹਵਾਲਾਤ ਵਿੱਚ। ਦੋ ਬਾਹਾਂ ਨਕਲੀ ਜੋੜ ਲਈਆਂ ਉਹਨੇ। ਉਹਨੂੰ ਕਹਿਣ ਲੱਗੀ, ਕਾਕਾ ਤੇਰਾ ਪਿਓ ਮੇਰਾ ਬੜਾ ਸੇਵਾਦਾਰ ਸੀ, ਬੜਾ ਸ਼ਰਧਾਲੂ ਸੀ, ਮੈਨੂੰ ਮੰਨਦਾ ਸੀ, ਮੇਰਾ ਸੇਵਕ ਸੀ, ਤੇ ਮੈਨੂੰ ਇਹ ਦੱਸ ਵੀ ਤੂੰ ਚੋਰੀ ਕੀਤੀ ਕਿ ਨਹੀਂ ਕੀਤੀ? ਮਨ ਵਿੱਚ ਖਿਆਲ ਆਇਆ ਵੀ ਮਨਾ ਇਹ ਦੇਵੀ ਮਾਤਾ ਤੇ ਇਹਦੇ ਕੋਲ ਝੂਠ ਕਿਵੇਂ ਬੋਲਾਂ। ਪਰ ਦੂਜੇ ਪਾਸੇ ਜਿਹੜੀ ਉਹ ਕਥਾ ਸੁਣੀ ਸੀ ਨਾ ਵੀ ਦੇਵਤੇ ਦਾ ਪਰਛਾਵਾਂ ਨਹੀਂ ਹੁੰਦਾ, ਉਹਨੇ ਪਰਛਾਵਾਂ ਵੇਖਿਆ ਤੇ ਕਹਿਣ ਲੱਗਾ, ਮਨਾ ਕਿਤੇ ਛੱਡ ਨਾ ਹੋਵੇ। ਕਹਿੰਦਾ, ਮਾਂ ਭਾਵੇਂ ਮਾਰ ਤੇ ਭਾਵੇਂ ਛੱਡ, ਮੈਂ ਚੋਰੀ ਨਹੀਂ ਕੀਤੀ। ਉਹ ਇੱਕਦਮ ਘਬਰਾ ਗਈ, ਉਹਦੀਆਂ ਬਾਹਾਂ ਨਕਲੀ ਵੀ ਡਿੱਗ ਪਈਆਂ। ਭਾਈ ਗੁਰਦਾਸ ਕਹਿੰਦਾ, ਵੇਖੋ ਇੱਕ ਗੱਲ ਦੇ ਨਾਲ ਉਸ ਬੱਚੇ ਦਾ ਜੀਵਨ ਬਦਲ ਗਿਆ। ਰਹੇ ਨਾ ਸੰਸਾ ਸੋਗ ਝਾਤ ਇੱਕ ਪਾਵਣੀ। ਗੁਰਮੁਖਾ ਗੁਰੂ ਦੇ ਘਰ ਵਿੱਚ ਝਾਤੀ ਮਾਰ ਜਾਏਗਾ ਨਾ, ਤੇਰੇ ਸੰਸੇ ਤੇ ਸੋਗ ਕੱਟੇ ਜਾਣਗੇ।